Chandigarh ਨਗਰ ਨਿਗਮ ਵਿੱਚ ਫੇਰ ਸਿਆਸੀ ਡਰਾਮਾ। ਜਨਰਲ ਹਾਊਸ ਦੀ ਮੀਟਿੰਗ ਤੇ ਸਸਪੈਂਸ ਦੇ ਵਿਚਾਲੇ ਨਿਗਮ ਸਕੱਤਰ ਨੇ ਮੀਟਿੰਗ ਕੈਂਸਲ ਕਰਨ ਦਾ ਕੱਢਿਆ ਨੋਟੀਫਿਕੇਸ਼ਨ। ਹਾਊਸ ਦੇ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੌਂਸਲਰ, ਬੋਲੇ ਹਰ ਹਾਲ ਦੇ ਵਿੱਚ ਅੱਜ ਹੀ ਹੋਵੇਗੀ ਚਰਚਾ। ਵਿਧਾਨ ਸਭਾ ਦੇ ਵਿੱਚ ਕਾਂਗਰਸ ਨੇ ਚੁੱਕਿਆ ਓਲਡ ਪੈਨਸ਼ਨ ਸਕੀਮ ਦਾ ਮੁੱਦਾ। ਕਿਹਾ ਮਾਨ ਸਰਕਾਰ ਨੇ ਮੁਲਾਜ਼ਮਾਂ ਨੂੰ ਦਿੱਤੀ ਗਰੰਟੀ ਨਹੀਂ ਕੀਤੀ ਪੂਰੀ। ਪੁੱਛਿਆ ਆਖਰ ਕਦੋਂ ਜਾਰੀ ਕਰੋਗੇ ਓਲਡ ਪੈਨਸ਼ਨ ਸਕੀਮ। ਪਟਿਆਲਾ ਦੇ ਵਿੱਚ ਐਸਆਈਟੀ ਦੇ ਅੱਗੇ ਬਿਕਰਮ ਮਜੀਠੀਆ ਦੀ ਪੇਸ਼ੀ। ਡਰੱਗ ਕੇਸ ਦੇ ਵਿੱਚ ਹੋ ਰਹੇ ਨੇ ਸਵਾਲ ਜਵਾਬ। ਪੇਸ਼ੀ ਤੋਂ ਪਹਿਲਾਂ ਮਜੀਠੀਆ ਨੇ ਐਸਆਈਟੀ ਤੇ ਵੀ ਚੁੱਕੇ ਸਵਾਲ। ਕਿਸਾਨ ਜਥੇਬੰਦੀਆਂ ਦੇ ਵਿਚਾਲੇ ਖਿੱਚੋਤਾਣ ਬਰਕਰਾਰ। ਉਗਰਾਹਾਂ ਦਾ ਪੰਧੇਰ ਤੇ ਡੱਲੇਵਾਲ ਨੂੰ ਸਵਾਲ, ਐਸਕੇਐਮ ਤੋੜ ਕੇ ਕਿਉਂ ਬਣਾਇਆ ਦੂਜਾ ਮੋਰਚਾ, ਆਪਣੀ ਗਲਤੀ ਦਾ ਕਰੋ ਅਹਿਸਾਸ। ਦਿੱਲੀ ਦੀਆਂ ਸੜਕਾਂ ਤੇ ਐਸਯੂਵੀ ਤੋਂ ਖਤਰਨਾਕ ਸਟੰਟ। ਕਾਰ ਦੀ ਤਾਕੀ ਖੋਲ ਕੇ ਸ਼ਖਸ ਨੇ ਕੀਤੀ ਰੈਸ਼ ਡਰਾਈਵਿੰਗ। ਪੁਲਿਸ ਨੇ ਜ਼ਬਤ ਕੀਤੀ ਕਾਰ, ਐਫ ਆਈ ਆਰ ਵੀ ਦਰਜ। ਹਰਿਆਣਾ ਦੇ ਨੂੰਹ ਵਿੱਚ ਦਸਵੀਂ ਦੇ ਬੋਰਡ ਐਗਜ਼ਾਮ ਦੇ ਵਿੱਚ ਖੁੱਲ੍ਹੇਆਮ ਚੱਲੀ ਨਕਲ। ਲੋਕਾਂ ਨੇ ਸਕੂਲ ਦੀ ਬਿਲਡਿੰਗ ਤੇ ਚੜ੍ਹ ਕੇ ਸਟੂਡੈਂਟਸ ਨੂੰ ਦਿੱਤੀਆਂ ਪਰਚੀਆਂ, ਜਾਨ ਨੂੰ ਵੀ ਜੋਖਮ ਵਿੱਚ ਪਾਇਆ। ਪ੍ਰਸ਼ਾਸਨ ਤੇ ਉੱਠ ਰਹੇ ਸਵਾਲ। ਹਿਮਾਚਲ ਪ੍ਰਦੇਸ਼ ਦੇ ਕਿੰਨੌਰ ਦੇ ਵਿੱਚ ਭਿਆਨਕ ਲੈਂਡਸਲਾਈਡ, ਢਿੱਗਾਂ ਡਿੱਗਣ ਕਾਰਨ ਰਸਤਾ ਬੰਦ। ਪਿੰਡ ਮੀਰੂ ਦਾ ਸ਼ਹਿਰ ਦੇ ਨਾਲੋਂ ਟੁੱਟਿਆ ਸੰਪਰਕ। ਅਤੇ ਪੀਐਮ ਮੋਦੀ ਨੇ ਕੋਲਕਾਤਾ ਵਿੱਚ ਦੇਸ਼ ਦੀ ਪਹਿਲੀ ਅੰਡਰ ਵਾਟਰ ਮੈਟਰੋ ਦਾ ਕੀਤਾ ਉਦਘਾਟਨ। ਪੀਐਮ ਨੇ ਖੁਦ ਬੱਚਿਆਂ ਦੇ ਨਾਲ ਮੈਟਰੋ ਦੇ ਵਿੱਚ ਕੀਤਾ ਸਫ਼ਰ, ਵਰਕਰਾਂ ਦੇ ਨਾਲ ਵੀ ਕੀਤੀ ਗੱਲਬਾਤ। News eighteen Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਆਮ ਆਦਮੀ ਪਾਰਟੀ ਦੇ ਵਿਧਾਇਕ Fauja Singh Sarari ਨੇ ਐਮਪੀ ਚੋਣਾਂ ਦੇ ਲਈ ਦਾਅਵੇਦਾਰੀ ਠੋਕੀ ਹੈ। ਫਿਰੋਜ਼ਪੁਰ ਤੋਂ ਲੋਕਸਭਾ ਚੋਣ ਲੜਨ ਦੀ ਇੱਛਾ ਜਤਾਈ ਹੈ। News eighteen ਤੇ Fauja Singh Sarari ਬੋਲੇ, ਫਿਰੋਜ਼ਪੁਰ ਦੀ ਸੀਟ ਰਿਜ਼ਰਵ ਹੋਣੀ ਚਾਹੀਦੀ ਹੈ, ਮੈਂ ਰਾਏ ਸਿੱਖ ਭਾਈਚਾਰੇ ਦਾ ਨੁਮਾਇੰਦਾ ਹਾਂ, ਸਰਾਰੀ ਨੇ ਕਿਹਾ। ਤੇ Fauja Singh Sarari ਨੇ ਐਮਪੀ ਚੋਣਾਂ ਲੜਨ ਦੀ ਖੁਆਹਿਸ਼ ਜਤਾਈ ਹੈ। News eighteen ਦੇ ਨਾਲ ਗੱਲ ਕਰਦਿਆਂ Fauja Singh Sarari ਨੇ ਇਹ ਚੋਣ ਲੜਨ ਦੀ ਖੁਆਇਸ਼ ਜਤਾਈ ਹੈ।
ਫਿਰੋਜ਼ਪੁਰ ਦੀ ਅਜਿਹੀ ਸੀਟ ਜਿੱਥੇ ਸੁਖਬੀਰ ਸਿੰਘ ਬਾਦਲ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਜਾਣਕਾਰੀ ਇਹ ਮਿਲ ਰਹੀ ਹੈ ਕਿ ਤੁਸੀਂ ਪਾਰਟੀ ਨੂੰ ਕਿਹਾ ਕਿ ਤੁਹਾਨੂੰ ਮੈਦਾਨ ਦੇ ਵਿੱਚ ਉਤਾਰ ਕੇ ਦੇਖਿਆ ਜਾਵੇ, ਤੁਸੀਂ ਉਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਓਗੇ।
ਪਹਿਲੀ ਗੱਲ ਤੇ ਇਹ ਕਿ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਜਿਹੜੀ ਫਿਰੋਜ਼ਪੁਰ ਦੀ ਸੀਟ ਹੈ, ਇਹ ਰਿਜ਼ਰਵ ਹੋਣੀ ਚਾਹੀਦੀ ਸੀ।
ਕਿਉਂਕਿ ਉੱਥੇ ਪੰਜਾਹ ਪਰਸੈਂਟ ਜਦੋਂ ਤੋਂ ਰਾਏ ਸਿੱਖ ਸਮਾਜ ਨੂੰ ਅ, ਅਨੁਸੂਚਿਤ ਸਮਾਜ ਵਿੱਚ ਘੋਸ਼ਿਤ ਕੀਤਾ ਗਿਆ, ਉਦੋਂ ਤੋਂ ਲੈ ਕੇ ਤੇ ਹੁਣ ਬਾਕੀ ਐਸਸੀ ਪਾ ਕੇ ਲਗਭਗ ਪੰਜਾਹ ਪ੍ਰਤੀਸ਼ਤ ਵੋਟਰ ਐਸਸੀ ਨੇ ਫਿਰੋਜ਼ਪੁਰ 'ਚ। ਤਾਂ ਮੈਂ ਤਾਂ ਇਹੀ ਮੰਗ ਕਰਾਂਗਾ ਕਿ ਅਨੁਸੂਚਿਤ ਸਮਾਜ ਦੇ ਬੰਦੇ ਨੂੰ ਅ, ਟਿਕਟ ਦਿੱਤੀ ਜਾਵੇ ਤਾਂ ਕਿ ਅ, ਇਹ ਜਿਹੜੀ ਸੀਟ ਹੈ ਜਿੱਤੀ ਜਾ ਸਕੇ। ਤਾਂ ਜਿਹੜੀ ਤੁਸੀਂ ਦਾਅਵੇਦਾਰੀ ਦੀ ਗੱਲ ਕਰਦੇ ਹੋ, ਰਾਏ ਸਿੱਖ ਸਮਾਜ ਦੀ ਦਾਅਵੇਦਾਰੀ ਬਹੁਤ ਅ, ਹੈਗੀ ਆ ਕਿ ਉਹ ਵੋਟਾਂ ਦੀ ਬਹੁਤਾਤ ਕਰਕੇ, ਪਰ ਮੈਂ ਤਾਂ ਕੇਜਰੀਵਾਲ ਸਾਹਿਬ ਦੇ ਸਿਧਾਂਤ ਤੇ ਚੱਲਦਾ ਕਿ ਜਦੋਂ ਆਇਆ ਸੀ ਮੈਂ ਰਾਜਨੀਤੀ 'ਚ, ਉਦੋਂ ਵੀ ਇਹ ਗੱਲ ਹੋਈ ਸੀ। ਮੈਨੂੰ ਕਾਫੀ ਸੱਜਣ ਕਹਿੰਦੇ ਸੀ ਕਿ ਆਪਣੀਆਂ ਵੋਟਾਂ ਪਾਓ, ਟਿਕਟ ਮੰਗਣ ਚੱਲੀਏ। ਮੈਂ ਉਦੋਂ ਵੀ ਕਹਿੰਦਾ ਹੁੰਦਾ ਸੀ ਕਿ केजरीवाल साहब ने बोला था कि मांगने वाला लालची होता है, तो तब भी मैं नहीं गया। पार्टी ने टिकट दे दी, जीत कर दिखाया। अगर पार्टी ड्यूटी लगाएगी तो मुड़ेंगे नहीं, क्योंकि जब मेरे को फोन आया था कि पार्ट केजरीवाल साहब ने क्या आपके ऊपर विश्वास किया, तो मैंने बोला था कि विश्वासघात कभी नहीं करूंगा। अब भी मैं पार्टी का सिपाही हूं, अगर पार्टी जो भी हुक्म देगी सिर मत्थे होगा, पर मैं अपने समाज की नुमाइंदगी कर रहा हूं।
ਉਧਰ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਖਿੱਚੋਤਾਣ ਬਰਕਰਾਰ ਹੈ। ਉਗਰਾਹਾਂ ਦਾ ਪੰਧੇਰ ਤੇ ਡੱਲੇਵਾਲ ਤੇ ਨਿਸ਼ਾਨਾ ਸਾਹਮਣੇ ਆਇਆ। ਪੰਧੇਰ ਦੀ ਜਥੇਬੰਦੀ ਕਦੇ ਵੀ ਐਸਕੇਐਮ ਦੇ ਵਿੱਚ ਸ਼ਾਮਿਲ ਨਹੀਂ ਰਹੀ। ਉਲਟਾ ਪੰਧੇਰ ਨੇ ਇੱਕ ਹੋਰ ਮੋਰਚਾ ਬਣਾ ਲਿਆ। ਉਗਰਾਹਾਂ ਨੇ ਕਿਹਾ, ਪਹਿਲਾਂ ਐਸਕੇਐਮ ਇੱਕ ਸੀ, ਹੁਣ ਤਿੰਨ ਮੋਰਚੇ ਬਣਾ ਦਿੱਤੇ ਨੇ। ਡੱਲੇਵਾਲ ਨੇ ਐਸਕੇਐਮ ਤੋੜ ਕੇ ਦੂਜਾ ਮੋਰਚਾ ਕਿਉਂ ਬਣਾਇਆ? ਕੀ ਅੰਦੋਲਨ ਉਹੀ ਹੈ ਜੋ ਤੁਹਾਡੀ ਕਮਾਂਡ ਹੇਠਾਂ ਲੜਿਆ ਜਾਵੇਗਾ? ਜੇ ਪ੍ਰੋਗਰਾਮ ਉਲੀਕਣ ਦੇ ਵਿੱਚ ਗਲਤੀ ਹੋਈ ਹੈ ਤਾਂ ਅਹਿਸਾਸ ਕਰੋ। ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਤਿੰਨ ਕਾਨੂੰਨਾਂ ਦੇ ਨਾਲੋਂ ਸੈਂਕੜੇ ਗੁਣਾ ਵੱਡੀ ਗੱਲ ਹੈ। ਅਸੀਂ ਪੰਧੇਰ ਤੇ ਡੱਲੇਵਾਲ ਨੂੰ ਤਿੰਨ ਨੁਕਤਿਆਂ ਵਾਲੀ ਚਿੱਠੀ ਸੌਂਪੀ ਹੈ। ਸਟੇਜਾਂ ਤੋਂ ਨੌਜਵਾਨਾਂ ਨੂੰ ਉਕਸਾਉਣ ਵਾਲਿਆਂ ਤੇ ਵੀ ਨਿਸ਼ਾਨਾ ਸਾਧਿਆ। ਅਸੀਂ ਜਵਾਨੀ ਪੁਲਿਸ ਦੀ ਗੋਲੀ ਦੇ ਨਾਲ ਮਰਨ ਨੂੰ ਨਹੀਂ ਜੰਮੀ, ਉਗਰਾਹਾਂ ਨੇ ਕਿਹਾ।
ਪੰਧੇਰ ਪੰਨੂ ਦੀ ਜਥੇਬੰਦੀ ਹਮੇਸ਼ਾ ਸੰਯੁਕਤ ਮੋਰਚੇ ਤੋਂ ਵੱਖ ਰਹੀ ਹੈ, ਸੰਯੁਕਤ ਮੋਰਚੇ 'ਚ ਕਦੇ ਸ਼ਾਮਲ ਨਹੀਂ ਹੋਈ। ਵੀ ਪਹਿਲਾਂ ਸੰਯੁਕਤ ਮੋਰਚਾ ਇੱਕ ਸੀ, ਇਹ ਤਿੰਨ ਕਿਉਂ ਬਣ ਗਏ? ਤਿੰਨ ਕਿਹਨੇ ਬਣਾਤੇ? ਡੱਲੇਵਾਲ ਸਾਹਿਬ ਸੰਯੁਕਤ ਮੋਰਚੇ ਦਾ ਹਿੱਸਾ ਰਹੇ ਨੇ, ਉਹਨਾਂ ਨੇ ਵੱਖਰਾ ਮੋਰਚਾ ਕਿਉਂ ਬਣਾ ਲਿਆ? ਪੰਧੇਰ ਸਾਹਿਬ ਸੰਯੁਕਤ ਮੋਰਚੇ ਦਾ ਪਾਰਟ ਨਹੀਂ ਰਹੇ, ਉਹਨਾਂ ਨੇ ਇੱਕ ਮੋਰਚਾ ਹੋਰ ਤਾਂ ਬਣਾ ਲਿਆ, ਉਹ ਸ਼ਾਮਲ ਕਿਉਂ ਨਹੀਂ ਹੋਏ? ਗੱਲ ਸਵਾਲ ਕਿਉਂ ਨਹੀਂ ਉੱਠਿਆ? ਜਿੰਨੇ ਤੁਸੀਂ ਬੈਠੇ ਹੋ, ਤੁਸੀਂ ਜਥੇਬੰਦਕ ਲੋਕ ਹੋ। ਜਿਹੜੇ ਖੁੰਡਾਂ ਤੇ ਬੈਠੇ ਨੇ, ਜਿਨ੍ਹਾਂ ਨੇ ਕਦੇ ਮੋਰਚੇ 'ਚ ਨਹੀਂ ਆਉਣਾ, ਉਹਨਾਂ ਵੱਲੋਂ ਇੱਕ ਗੱਲ ਆ ਰਹੀ ਹੈ ਕਿ ਜੇ ਦਿੱਲੀ ਦਾ ਮੋਰਚਾ ਜਦੋਂ ਜਿੱਤ ਲਿਆ ਸੀ ਕਿ ਇੱਕ ਹਫ਼ਤਾ ਹੋਰ ਬਹਿ ਜਾਂਦੇ, ਦਸ ਦਿਨ ਹੋਰ ਬਹਿ ਜਾਂਦੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣ ਕੇ ਸਾਡੇ ਹੱਥ 'ਚ ਆ ਜਾਣਾ ਸੀ। ਕਰ ਰਹੇ ਹੋ ਯਾਰ ਵੀ ਦਿੱਲੀ ਤੁਸੀਂ ਦਿੱਲੀ ਕਿਉਂ ਨਹੀਂ ਗਏ? ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਬਾਈ, ਤੁਸੀਂ ਪੁੱਛਿਓ ਮਾੜਾ ਜਿਹਾ ਅੰਦਰ ਝਾਤੀ ਮਾਰ ਕੇ, ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਦਿੱਲੀ ਚਲੇ ਗਏ ਸੀ? ਕਿਤੇ ਮੈਨੂੰ ਤਾਂ ਨਹੀਂ ਭੁਲੇਖਾ, ਮੈਨੂੰ ਤਾਂ ਲੱਗਦਾ ਦਿੱਲੀ ਤਾਂ ਆਪਾਂ ਉਦੋਂ ਵੀ ਨਹੀਂ ਜਾਣ ਦਿੱਤੇ ਜਦੋਂ ਮੋਰਚਾ ਜਿੱਤ ਕੇ ਲਿਆ। ਫਿਰ ਆਹ ਜਿਹੜਾ ਮੋਰਚਾ ਤੇਰਾਂ ਤਰੀਕ ਨੂੰ ਸ਼ੁਰੂ ਕੀਤਾ ਹੈ, ਇਹ ਕਿਸੇ ਦਿਨ ਦਿੱਲੀ ਗੇੜਾ ਮਾਰਿਆ? ਦਿੱਲੀ ਤਾਂ ਵੀ ਨਹੀਂ ਗਏ। ਜਦੋਂ ਆਪਾਂ ਉੱਥੋਂ ਦਿੱਲੀ ਦੇ ਸਰਹੱਦਾਂ ਤੇ ਹਰਿਆਣੇ 'ਚ ਬੈਠੇ ਸੀ, ਕੀ ਉਦੋਂ ਪੰਜਾਬ ਦੇ ਵਿੱਚ ਮੋਰਚੇ ਚੱਲ ਨਹੀਂ ਸੀ ਰਹੇ? ਜੇ ਉਹ ਮੋਰਚੇ ਚੱਲ ਰਹੇ ਸੀ, ਕੀ ਉਸ ਅੰਦੋਲਨ ਨੂੰ ਇਹਨਾਂ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਸੀ ਹੋ ਰਿਹਾ? ਇਹ ਗੱਲਾਂ ਕਿਉਂ ਦਬ ਕੇ ਰਹਿ ਗਈਆਂ ਬਈ? ਅੱਜ ਜੇ ਤੁਸੀਂ ਸਰਹੱਦਾਂ ਤੇ ਲੜ ਰਹੇ ਹੋ, ਸਿੰਘੂ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਤੁਸੀਂ ਬੈਠੇ ਹੋ, ਤਾਂ ਜਿਹੜੇ ਪੰਜਾਬ ਦੇ ਵਿੱਚ ਲੱਗ ਰਹੇ ਹੋ ਰਹੇ ਅੰਦੋਲਨ ਇਹ ਵਿਅਰਥ ਨੇ, ਇਹਨਾਂ ਦਾ ਕੋਈ ਮਤਲਬ ਨਹੀਂ। ਬਸ ਅੰਦੋਲਨ ਉਹੀ ਹੈ ਜਿਹੜਾ ਤੁਹਾਡੇ ਵਿੱਚ ਆ ਕੇ ਤੇ ਤੁਹਾਡੀ ਕਮਾਂਡ ਦੇ ਹੇਠਾਂ ਹੋ ਕੇ ਲੜਿਆ ਜਾਊਗਾ, ਉਸੇ ਨੂੰ ਅੰਦੋਲਨ ਕਹਿੰਦੇ ਆ। ਕਿਸੇ ਨੇ ਵਿੱਢ ਲਿਆ ਕੋਈ ਪ੍ਰੋਗਰਾਮ, ਅੰਦਾਜ਼ੇ ਤੋਂ ਵੱਡਾ ਵਿੱਢ ਲਿਆ, ਗਲਤੀ ਹੋ ਗਈ, ਤੁਸੀਂ ਬੇਨਤੀ ਤਾਂ ਕਰੋ ਵੀ ਬਾਈ ਆਓ ਵਖਰੇਵੇਂ ਦੇਖ ਲਾਂਗੇ ਮਗਰੋਂ, ਐ ਆਪਾਂ ਤੋਂ ਅੱਡੋ ਅੱਡੀ ਹੋ ਕੇ ਲੜਿਆ ਨਹੀਂ ਜਾਣਾ। ਇਹ ਝਿਜਕ ਕਾਹਦੀ ਹੈ? ਆਹ ਤਿੰਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਤੇ ਸਾਰੀਆਂ ਨੂੰ ਪੱਲੂ ਪਾ ਕੇ ਬੇਨਤੀ ਕੀਤੀ ਹੈ ਬਾਈ ਜਿਹੜਾ ਆ ਸਕਦਾ ਆ ਜਾਓ। ਆਹ ਕਿਰਤੀ ਵਾਲੇ ਸਾਥੀਆਂ ਨੇ ਫੈਸਲਾ ਕਰਕੇ ਖੁੱਲ੍ਹ ਦਿਲੀ ਦਿਖਾਈ ਹੈ, ਇਹਨਾਂ ਨੇ ਰਾਤ ਹੀ ਫੈਸਲਾ ਲਾਇਆ ਵੀ ਅਸੀਂ ਵੀ ਆ ਗਏ। ਤੁਹਾਨੂੰ ਤਿੰਨ ਨੁਕਤੇ ਦਿੱਤੇ ਨੇ ਬਾਈ। ਆਹ ਲਿਖਤੀ ਚਿੱਠੀ ਫੜਾ ਕੇ ਆਇਆ ਪੰਧੇਰ ਨੂੰ, ਡੱਲੇਵਾਲ ਦੇ ਫਰੰਟ ਨੂੰ ਆਹ ਚਿੱਠੀ ਦੇ ਕੇ ਆਇਆ ਕਿ ਜੇ ਮੁੜ ਕੇ ਸੰਯੁਕਤ ਮੋਰਚਾ ਸਰਜੀਤ ਕਰਨਾ, ਤਿੰਨ ਗੱਲਾਂ ਦਾ ਧਿਆਨ ਕਰ ਲਓ। ਛੱਬੀ ਜਨਵਰੀ ਦੀ ਕੀਤੀ ਹੋਈ ਗਲਤੀ ਦਾ ਅਹਿਸਾਸ ਕਰ ਲਓ। ਡੱਲੇਵਾਲ ਨੇ ਦੂਜਾ ਮੋਰਚਾ, ਸੰਯੁਕਤ ਮੋਰਚਾ ਤੋੜ ਕੇ ਦੂਜਾ ਮੋਰਚਾ ਕਿਉਂ ਬਣਾਇਆ, ਇਹਦਾ ਅਹਿਸਾਸ ਕਰ ਲਓ ਵੀ ਸਾਤੋਂ ਗਲਤ ਹੋ ਗਿਆ। ਦੋ ਨੁਕਤੇ ਇਹ ਨੇ। ਤੀਜਾ ਨੁਕਤਾ ਇਹ ਹੈ ਕਿ ਉਹ ਗੱਲਾਂ ਦਾ ਧਿਆਨ ਰੱਖੋ ਜਿਹਨਾਂ ਨਾਲ ਮੋਰਚਾ ਜਿੱਤਿਆ ਗਿਆ।
ਕਿ ਮੋਰਚੇ ਦੇ ਵਿੱਚ ਫਿਰਕਾ ਪ੍ਰਸਤ ਮਾਰਕੇਬਾਜ਼ੀ ਤੇ ਹੁੱਲੜਬਾਜ਼ੀ ਤੇ ਰਾਜਸੀ ਧਿਰਾਂ ਨੂੰ ਪਾਸੇ ਰੱਖ ਕੇ ਲੜੀ ਜਾ ਲੜਾਈ ਲੜੀ ਜਾਵੇ। ਕਰ ਦਿਓ, ਐ ਕਰ ਦਿਓ। ਇਹ ਜਵਾਨੀ ਪੁਲਿਸ ਦੀਆਂ ਗੋਲੀਆਂ ਨਾਲ ਮਰਨ ਵਾਸਤੇ ਤਾਂ ਨਹੀਂ ਅਸੀਂ ਨੇ ਜੰਮੀ ਬਈ। ਕੱਲਾ ਕੱਲਾ ਪੁੱਤ ਹੈ, ਭੈਣਾਂ ਬੈਠੀਆਂ ਨੇ, ਅੱਧਾ ਘੰਟਾ ਲੇਟ ਹੋ ਜੇ ਸ਼ਾਮ ਨੂੰ ਗਲ ਵਿੱਚ ਦੀ ਬੁਰਕੀ ਨਹੀਂ ਲੰਘਦੀ, ਜਿਹਦਾ ਮੁੜ ਕੇ ਆਉਣਾ ਹੀ ਨਹੀਂ ਉਹਨੂੰ ਕਰੋੜ ਜਾਂ ਦਸ ਕਰੋੜ ਤੇ ਸੌ ਕਰੋੜ ਦਾ ਕੀ ਫੇਲੇਸ ਹੈ। ਇਹ ਠੀਕ ਹੈ, ਬੇਬਸੀ ਜੀ ਸਾਰਾ ਕੁਝ ਹੁੰਦਾ ਹੈ, ਲੱਗਦੀਆਂ ਨੇ, ਪਰ ਇੱਕ ਸਾਥੀ।
ਉਧਰ ਐਮਪੀ ਕਿਰਨ ਖੇਰ ਦੇ ਨਾਲ ਅੱਠ ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਜਿਹੜਾ ਸੀ, ਉਸ ਮਾਮਲੇ ਵਿੱਚ ਕਿਰਨ ਖੇਰ ਦਾ ਕਾਰੋਬਾਰੀ ਦੇ ਨਾਲ ਸਮਝੌਤਾ ਹੋ ਗਿਆ। ਵਪਾਰੀ ਚੈਤਨਿਆ ਅਗਰਵਾਲ ਨੇ ਸਾਰੀ ਰਕਮ ਵਾਪਸ ਕੀਤੀ ਹੈ। ਕਿਰਨ ਖੇਰ ਨੂੰ ਚੈੱਕ ਦੇ ਜ਼ਰੀਏ ਰਕਮ ਵਾਪਸ ਕੀਤੀ ਗਈ ਹੈ। ਚੈਤਨਿਆ ਅਗਰਵਾਲ ਨੂੰ ਹਾਈ ਕੋਰਟ ਤੋਂ ਵੀ ਜ਼ਮਾਨਤ ਮਿਲ ਚੁੱਕੀ ਹੈ। ਅੱਠ ਕਰੋੜ ਰੁਪਏ ਦੀ ਠੱਗੀ ਦਾ ਇਹ ਮਾਮਲਾ ਜਿਹੜਾ ਕਿਰਨ ਖੇਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਚੈਤਨਿਆ ਅਗਰਵਾਲ ਨਾਂ ਦੇ ਵਪਾਰੀ ਦੇ ਖਿਲਾਫ, ਔਰ ਉਸ ਮਾਮਲੇ ਵਿੱਚ ਹੁਣ ਸਮਝੌਤਾ ਹੋਇਆ ਹੈ, ਰਕਮ ਸਾਰੀ ਵਾਪਸ ਕੀਤੀ ਗਈ ਹੈ ਕਿਰਨ ਖੇਰ ਨੂੰ। ਸੋ ਚੈਤਨਿਆ ਅਗਰਵਾਲ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਚੁੱਕੀ ਹੈ ਔਰ ਚੈਤਨਿਆ ਅਗਰਵਾਲ ਨੇ ਅੱਠ ਕਰੋੜ ਦਾ ਚੈੱਕ ਕਿਰਨ ਖੇਰ ਨੂੰ ਸੌਂਪਿਆ ਹੈ। ਚੈੱਕ ਤੇ ਰਾਹੀਂ ਰਕਮ ਵਾਪਸ ਕੀਤੀ ਗਈ ਹੈ। ਕਾਰੋਬਾਰੀ ਦੇ ਨਾਲ ਕਿਰਨ ਖੇਰ ਦਾ ਸਮਝੌਤਾ ਹੋਇਆ ਹੈ। ਅੱਠ ਕਰੋੜ ਦੀ ਠੱਗੀ ਦਾ ਇਹ ਮਾਮਲਾ, ਕਿਰਨ ਖੇਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਇਸ ਪੂਰੇ ਮਾਮਲੇ ਦੇ ਵਿੱਚ। ਤੇ ਹੁਣ ਪੰਜਾਬ ਤੇ ਹਰਿਆਣਾ ਪੁਲਿਸ ਨੂੰ ਹਿਮਾਚਲ ਪੁਲਿਸ ਟ੍ਰੇਨਿੰਗ ਦੇਵੇਗੀ। ਐਨਡੀਪੀਐਸ ਕੇਸਾਂ ਦੀ ਜਾਂਚ ਦੇ ਲਈ ਟ੍ਰੇਨਿੰਗ ਦਿੱਤੀ ਜਾਵੇਗੀ। ਹਾਈ ਕੋਰਟ ਨੇ ਪੰਜਾਬ ਤੇ ਹਰਿਆਣਾ ਦੇ ਡੀਜੀਪੀ ਨੂੰ ਆਦੇਸ਼ ਦਿੱਤੇ ਨੇ, ਤਿੰਨ ਮਹੀਨੇ ਟ੍ਰੇਨਿੰਗ ਲੈਣ ਦੇ ਆਦੇਸ਼ ਦਿੱਤੇ ਨੇ। ਹਾਈ ਕੋਰਟ ਨੇ ਪੰਦਰਾਂ ਦਿਨਾਂ ਦੇ ਵਿੱਚ ਆਦੇਸ਼ ਲਾਗੂ ਕਰਨ ਦੀ ਹਦਾਇਤ ਦਿੱਤੀ ਹੈ। ਧਰਮਸ਼ਾਲਾ ਦੇ ਦਾਰੋਹ ਪੁਲਿਸ ਟ੍ਰੇਨਿੰਗ ਸੈਂਟਰ ਦੇ ਵਿੱਚ ਟ੍ਰੇਨਿੰਗ ਹੋਵੇਗੀ। ਹਿਮਾਚਲ ਪੁਲਿਸ ਵਧੀਆ ਤਰੀਕੇ ਐਨਡੀਪੀਐਸ ਕੇਸਾਂ ਦੀ ਜਾਂਚ ਕਰ ਰਹੀ ਹੈ। ਪੰਜਾਬ ਹਰਿਆਣਾ ਪੁਲਿਸ ਦੇ ਨਾਲੋਂ ਵਧੀਆ ਤਰ੍ਹਾਂ ਜਾਂਚ ਕਰ ਰਹੀ ਹੈ ਹਿਮਾਚਲ ਪੁਲਿਸ। ਔਰ ਹਾਈ ਕੋਰਟ ਦਾ ਇਹ ਹੁਕਮ ਹੈ ਕਿ ਪੰਜਾਬ ਤੇ ਹਰਿਆਣਾ ਦੀ ਪੁਲਿਸ ਨੂੰ ਤਿੰਨ ਮਹੀਨੇ ਟ੍ਰੇਨਿੰਗ ਦਿੱਤੀ ਜਾਵੇ ਹਿਮਾਚਲ ਪੁਲਿਸ ਦੇ ਵੱਲੋਂ। ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ, ਜ਼ਿਆਦਾ ਜਾਣਕਾਰੀ ਲੈਂਦੇ ਹਾਂ। ਉਮੇਸ਼, ਹਿਮਾਚਲ ਦੀ ਪੁਲਿਸ ਟ੍ਰੇਨਿੰਗ ਦੇਵੇਗੀ ਹਰਿਆਣਾ ਤੇ ਪੰਜਾਬ ਦੀ ਪੁਲਿਸ ਨੂੰ, ਆਪਣੇ ਆਪ ਵਿੱਚ ਬੇਹੱਦ ਹੈਰਾਨ ਕਰਨ ਵਾਲਾ ਇੱਕ ਫੈਸਲਾ।
ਅ, ਬਿਲਕੁਲ ਗਗਨ, ਇਹ ਫੈਸਲਾ ਦੇਖੋ ਇਸ ਕਰਕੇ ਵੀ ਆਇਆ ਹੈ ਕਿ ਕਈ ਵਾਰ ਐਨਡੀਪੀਐਸ ਦੇ ਮਾਮਲਿਆਂ ਵਿੱਚ, ਚਾਹੇ ਪੰਜਾਬ ਦਾ ਹੋਏ, ਹਰਿਆਣਾ ਦਾ ਹੋਏ, ਕੋਰਟ ਕੋਰਟ ਅਕਸਰ ਟਿੱਪਣੀਆਂ ਕਰਦੀ ਨਜ਼ਰ ਆਉਂਦੀਆਂ ਨੇ, ਕੋਰਟ ਅਕਸਰ ਸਵਾਲ ਚੁੱਕਦੀ ਨਜ਼ਰ ਆਉਂਦੀ ਨੇ ਕਿ ਐਨਡੀਪੀਐਸ ਦੇ ਮਾਮਲਿਆਂ ਵਿੱਚ ਅ, ਜਾਂਚ ਦਾ ਜਿਹੜਾ ਤਰੀਕਾ ਹੈ ਉਹ ਓਨਾ ਸਾਇੰਟੀਫਿਕ ਨਹੀਂ ਹੈ ਔਰ ਉਸ ਲੈਵਲ ਤੇ ਜਾਂਚ ਨਹੀਂ ਕੀਤੀ ਜਾ ਰਹੀ ਸੀ। ਔਰ ਇਸ ਮਾਮਲੇ ਦੀ ਗੱਲ ਕਰੀਏ, ਇਹ ਪਟੀਸ਼ਨ ਸੀਗੀ ਹਰਿਆਣਾ ਦੇ ਇੱਕ ਅ, ਜਿਹੜੇ ਅ, ਜੇਲ੍ਹ ਵਿੱਚ ਸੀਗਾ ਇੱਕ ਬੰਦਾ, ਉਹਨੇ ਪਟੀਸ਼ਨ ਪਾਈ ਸੀਗੀ, ਆਪਣੀ ਸਜ਼ਾ ਨੂੰ ਚੁਣੌਤੀ ਦਿੱਤੀ ਸੀ ਔਰ ਐਨਡੀਪੀਐਸ ਦਾ ਹੀ ਮਾਮਲਾ ਸੀਗਾ। ਔਰ ਕੋਰਟ ਨੇ ਜਦੋਂ ਸੁਣਵਾਈ ਹੋਈ ਹੈ, ਕੋਰਟ ਜਦੋਂ ਡਾਕੂਮੈਂਟ ਮੰਗਾਉਂਦੀ ਹੈ, ਸਾਰਾ ਦੇਖਦੀ ਹੈ, ਤਾਂ ਕੋਰਟ ਨੂੰ ਲੱਗਾ, ਕੋਰਟ ਨੇ ਇਹ ਪਾਇਆ ਕਿ ਇਸ ਮਾਮਲੇ ਦੀ ਜਾਂਚ ਸਹੀ ਤਰੀਕੇ ਨਾਲ ਹੋਈ ਨਹੀਂ ਹੈ, ਪੁਲਿਸ ਦੀ ਜਾਂਚ ਤੇ ਸਵਾਲ ਹੈ। ਇਸ ਕਰਕੇ ਕੋਰਟ ਨੇ ਇਹ ਆਦੇਸ਼ ਦਿੱਤਾ ਹੈ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਪੁਲਿਸ ਹੈ ਉਸ ਨੂੰ ਹਿਮਾਚਲ ਪ੍ਰਦੇਸ਼ ਦੀ ਜਿਹੜੀ ਪੁਲਿਸ ਹੈ, ਧਰਮਸ਼ਾਲਾ ਜਿਹੜਾ ਸੈਂਟਰ ਹੈ, ਉੱਥੇ ਟ੍ਰੇਨਿੰਗ ਦਿੱਤੀ ਜਾਏ, ਸਾਇੰਟੀਫਿਕ ਟ੍ਰੇਨਿੰਗ ਦਿੱਤੀ ਜਾਏ। ਔਰ ਖਾਲੀ ਕਈ ਇਹੋ ਜਿਹੇ ਮਾਮਲੇ ਅਸੀਂ ਕਵਰ ਵੀ ਕੀਤੇ ਹੈ ਗਗਨ, ਤੁਹਾਡੇ ਸਾਹਮਣੇ ਅਸੀਂ ਕਈ ਵਾਰ ਜਿੱਦਾਂ ਅ, ਗੱਲਬਾਤ ਵੀ ਹੋਈ, ਅਸੀਂ ਕਵਰ ਕਰਦੇ ਰਹੇ ਹਾਂ ਕਿ ਐਨਡੀਪੀਐਸ ਦੇ ਜਦੋਂ ਸੁਣਵਾਈ ਹੁੰਦੀ ਹੈ, ਪੁਲਿਸ ਦੀ ਕਾਰਵਾਈ ਤੇ ਸਵਾਲ ਵੀ ਕੋਰਟਾਂ ਵ- ਵ- ਕੋਰਟਾਂ ਵੱਲੋਂ ਖੜੇ ਕੀਤੇ ਗਏ ਨੇ। ਉਸ ਨੂੰ ਲੈ ਕੇ ਆਰਡਰ ਦਿੱਤਾ ਗਿਆ ਕਿ ਇਹ ਪੰਜਾਬ ਹਰਿਆਣਾ ਦੀ ਪੁਲਿਸ ਟ੍ਰੇਨਿੰਗ ਦਿੱਤੀ ਜਾਏ ਉੱਥੇ ਪ੍ਰੋਪਰ ਬੈਟਰ ਤਰੀਕੇ ਨਾਲ ਉਹਦੀ ਇਨਵੈਸਟੀਗੇਸ਼ਨ ਹੋਏ, ਤਾਂ ਕਿ ਜਿਹੜਾ ਮੁਲਜ਼ਮ ਹੈ ਉਹਨੂੰ ਪ੍ਰੋਪਰ ਸਜ਼ਾ ਹੋਏ, ਬਾਰ-ਬਾਰ ਲੂਪ ਹੋਲਸ ਕਰਕੇ ਇਹ ਜਿਹੜੇ ਅਪਰਾਧੀ ਨੇ ਇਹ ਬਚ ਨਾ ਸਕਣ।
ਬਿਲਕੁਲ, ਲੂਪ ਹੋਲਸ ਕਰਕੇ ਅਪਰਾਧੀ ਬਚ ਨਾ ਸਕਣ ਔਰ ਇਹ ਪਾਰਟਿਕੂਲਰ ਕੇਸ ਦੀ ਸੁਣਵਾਈ ਕਰਦਿਆਂ ਹਾਈ ਕੋਰਟ ਦੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਦੋਵੇਂ ਸੂਬੇ ਇਹ ਇਹ ਜਿਹੜਾ ਆਦੇਸ਼ ਜਿਹੜਾ ਹੁਣ ਪਾਸ ਹੋਇਆ ਹੈ, ਇਸ ਨੂੰ ਕਿਸ ਤਰੀਕੇ ਇੰਪਲੀਮੈਂਟ ਕਿਵੇਂ ਕੀਤਾ ਜਾਵੇਗਾ? ਉਮੇਸ਼, ਇਹ ਵੀ ਤਾਂ ਬੜਾ ਆਪਣੇ ਆਪ ਵਿੱਚ ਇੱਕ ਸਵਾਲ ਹੈ ਕਿ ਇੱਕ ਸੂਬੇ ਦੀ ਪੁਲਿਸ, ਹਿਮਾਚਲ ਦੀ ਪੁਲਿਸ ਟ੍ਰੇਨਿੰਗ ਦੇਵੇਗੀ ਹਰਿਆਣਾ ਅਤੇ ਪੰਜਾਬ ਦੀ ਪੁਲਿਸ ਨੂੰ ਐਨਡੀਪੀਐਸ ਕੇਸਾਂ ਦੇ ਮੁਤਲਕ, ਔਰ ਪਾਰਟਿਕੂਲਰ ਥਾਂ ਵੀ ਜਿਹੜਾ ਹੈਗਾ ਤਿੰਨ ਮਹੀਨੇ ਟ੍ਰੇਨਿੰਗ ਵਕਤ ਤੈਅ ਕਰ ਦਿੱਤਾ ਗਿਆ ਹੈ, ਥਾਂ ਤੈਅ ਕਰ ਦਿੱਤੀ ਗਈ ਹੈ, ਪਰ ਕਿੰਨਾਂ ਨੂੰ ਟ੍ਰੇਨਿੰਗ ਇਹ ਪਾਰਟਿਕੂਲਰ ਦਿੱਤੀ ਜਾਵੇਗੀ? ਕਿਸੇ ਖਾਸ ਰੈਂਕ ਦੇ ਅਧਿਕਾਰੀਆਂ ਨੂੰ ਟ੍ਰੇਨਿੰਗ ਹੋਵੇਗੀ, ਮੁਲਾਜ਼ਮਾਂ ਲਈ ਟ੍ਰੇਨਿੰਗ ਹੋਵੇਗੀ, ਇੱਕ ਸੈਕਸ਼ਨ ਨੂੰ ਟ੍ਰੇਨਿੰਗ ਹੋਵੇਗੀ, ਕੀ ਇਸ ਬਾਰੇ ਵੀ ਕੋਈ ਡਿਟੇਲ ਪਤਾ ਲੱਗ ਸਕੀ ਹੈ?
ਨਹੀਂ, ਦੇਖੋ, ਉਹਦੇ ਵਿੱਚ ਕੋਰਟ ਨੇ ਇੱਕ ਬੜੀ ਕਲੀਅਰ ਕਹੀ ਹੈ ਕਿ ਦੋਨੋਂ ਸੂਬਿਆਂ ਦੀ ਪੁਲਿਸ ਨੂੰ ਕਿਹਾ ਹੈ। ਹੁਣ ਇਹ ਪੁਲਿਸ ਟ੍ਰੇਨਿੰਗ ਕਿਉਂ? ਦੇਖੋ, ਆਈਓ ਇਨਵੈਸਟੀਗੇਸ਼ਨ ਆਫੀਸਰ ਹੁੰਦਾ ਜਿਹੜਾ ਕਿਸੇ ਵੀ ਕੇਸ ਦਾ, ਔਰ ਬੈਚ ਵਾਈਜ਼ ਇਹ ਟ੍ਰੇਨਿੰਗ ਹੋਏਗੀ ਕਿ ਬੈਚ ਤਿਆਰ ਕੀਤੇ ਜਾਣ, ਤੁਸੀਂ ਬੈਚ ਕਰੋ ਹਰ ਡਿਸਟ੍ਰਿਕਟਾਂ ਚੋਂ, ਮੰਨ ਲਓ ਜੇ ਇੱਕ ਇੱਕ ਬੰਦੇ ਨੂੰ, ਦੋ ਦੋ ਬੰਦੇ ਨੂੰ ਵੀ ਤੁਸੀਂ ਜੇ ਕਰਦੇ ਹੋ ਤਾਂ ਇੱਕ ਹੋ ਸਕਦਾ ਆਪਸ਼ਨ, ਔਰ ਬੈਚ ਵਾਈਜ਼ ਇਹ ਟ੍ਰੇਨਿੰਗ ਕਰਨ ਵਾਸਤੇ ਕਿਹਾ ਹੈ। ਇਸੇ ਕਰਕੇ ਤਿੰਨ ਮਹੀਨੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਕਿ ਬੈਚ ਤਿਆਰ ਕਰੋ ਆਪਣੇ। ਇਹ ਪੁਲਿਸ ਨੂੰ ਹੀ ਡਿਸਾਈਡ ਕਰਨਾ ਕਿ ਉਹ ਆਪਣੇ ਕਿਹੜੇ ਅਫ- ਅਫਸਰਾਂ ਨੂੰ, ਕਿਹੜੇ ਰੈਂਕ ਦੇ ਅਫਸਰਾਂ ਨੂੰ, ਆਈਓ ਲੈਵਲ ਦੇ ਨੂੰ ਜਾਂ ਕਿਸ ਕਿਸ ਨੂੰ ਭੇਜਣਾ ਚਾਹੁੰਦੀ ਹੈ। ਇਹ ਕੋਰਟ ਨੇ ਸਾਫ਼ ਕਿਹਾ ਕਿ ਬੈਚ ਵਾਈਜ਼ ਟ੍ਰੇਨਿੰਗ ਕਰਵਾਈ ਜਾਵੇ ਜੀ।
ਬਹੁਤ ਸ਼ੁਕਰੀਆ ਉਮੇਸ਼ ਇਸ ਤਮਾਮ ਜਾਣਕਾਰੀ ਦੇ ਲਈ। ਸੋ ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਆਪਣੇ ਆਪ ਦੇ ਵਿੱਚ ਇੱਕ ਅਹਿਮ ਫੈਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ, ਪੰਜਾਬ ਅਤੇ ਹਰਿਆਣਾ ਦੀ ਪੁਲਿਸ ਨੂੰ ਹਿਮਾਚਲ ਦੀ ਪੁਲਿਸ ਦਾਰੋ ਦਾ ਜਿਹੜਾ ਪੁਲਿਸ ਟ੍ਰੇਨਿੰਗ ਸੈਂਟਰ ਹੈਗਾ ਉੱਥੇ ਟ੍ਰੇਨਿੰਗ ਦੇਵੇਗੀ। ਤਿੰਨ ਮਹੀਨੇ ਦੇ ਲਈ ਇਹ ਟ੍ਰੇਨਿੰਗ ਦਿੱਤੀ ਜਾਵੇਗੀ ਐਨਡੀਪੀਐਸ ਕੇਸਾਂ ਦੀ ਜਾਂਚ ਦੇ ਲਈ।
ਉਧਰ ਦੇਸ਼ ਦੇ ਵਿੱਚ ਪਹਿਲੀ ਵਾਰ ਪਾਣੀ ਦੇ ਅੰਦਰ ਮੈਟਰੋ ਦੀ ਰਫ਼ਤਾਰ ਨਜ਼ਰ ਆਈ ਹੈ। ਪੀਐਮ ਮੋਦੀ ਦੇ ਵੱਲੋਂ ਪਹਿਲੀ ਅੰਡਰ ਵਾਟਰ ਮੈਟਰੋ ਦਾ ਉਦਘਾਟਨ ਕੀਤਾ ਗਿਆ ਹੈ। ਕੋਲਕਾਤਾ ਦੇ ਵਿੱਚ ਅੰਡਰ ਵਾਟਰ ਮੈਟਰੋ ਨੂੰ ਹਰੀ ਝੰਡੀ ਵਿਖਾਈ ਗਈ। ਹੁਗਲੀ ਨਦੀ ਦੇ ਹੇਠਾਂ ਸੋਲਾਂ ਦਸ਼ਮਲਵ ਛੇ ਕਿਲੋਮੀਟਰ ਲੰਬਾ ਮੈਟਰੋ ਟਰੈਕ ਪਾਣੀ ਦੇ ਅੰਦਰ ਬਣਾਇਆ ਗਿਆ ਹੈ। ਪੰਜ ਸੌ ਵੀਹ ਮੀਟਰ ਦਾ ਸਫ਼ਰ ਮੈਟਰੋ ਤੈਅ ਕਰੇਗੀ। ਹੁਗਲੀ ਨਦੀ ਦੇ ਹੇਠਾਂ ਮਹਿਜ਼ ਪੰਤਾਲੀ ਸਕਿੰਟ ਦੇ ਵਿੱਚ ਪੰਜ ਸੌ ਵੀਹ ਮੀਟਰ ਦੀ ਇਹ ਦੂਰੀ ਤੈਅ ਕੀਤੀ ਜਾਵੇਗੀ। ਪੀਐਮ ਨੇ ਬੱਚਿਆਂ ਦੇ ਨਾਲ ਮੈਟਰੋ ਦੇ ਵਿੱਚ ਸਫ਼ਰ ਕੀਤਾ। ਜ਼ਮੀਨ ਤੋਂ ਤੀਹ ਮੀਟਰ ਹੇਠਾਂ ਰੇਲਵੇ ਸਟੇਸ਼ਨ ਬਣਾਇਆ ਗਿਆ ਹੈ। ਫਿਲਹਾਲ ਲੰਡਨ, ਪੈਰਿਸ ਦੇ ਵਿੱਚ ਅਜਿਹੇ ਸਟੇਸ਼ਨ।